ਸਾਰੰਗ ਮਹਲਾ ਪੰਜਵਾਂ।
ਇਹ ਪਾਵਨ ਪਵਿੱਤਰ ਸ਼ਬਦ ਪੰਜਵੇਂ ਪਿਤਾ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਪਾਵਨ ਰਸਨਾ ਤੋਂ ਸਾਰੰਗ ਰਾਗ ਵਿੱਚ ਸ਼ਬਦ ਉਚਾਰਨ ਕੀਤਾ। ਸਾਰੰਗ ਨੂੰ ਮੰਨਿਆ ਜਾਂਦਾ ਹੈ ਕਿ ਇਸ ਦਾ ਨਾਂ ਪ੍ਰਸਿੱਧ 14ਵੀਂ ਸਦੀ ਦੇ ਸੰਗੀਤ ਨਿਯਮਕਾਰ ਸਰੰਗਦੇਵ ਤੋਂ ਪ੍ਰਾਪਤ ਹੋਇਆ। ਸਾਰੰਗ ਰਾਗ ਸੱਤ ਨਾਲੋਂ ਬਣਿਆ ਇੱਕ ਸਮੂਹ ਹੈ, ਜਿਸ ਵਿੱਚੋਂ ਹਰ ਇੱਕ ਰਾਗ ਨੂੰ ਕਿਸੇ ਹੋਰ ਰਾਗ ਨਾਲ ਮਿਲਾਇਆ ਜਾਂਦਾ ਹੈ। ਇਹ ਰਾਗ ਆਮ ਤੌਰ ਤੇ ਦਿਨ ਦੇ ਦੂਜੇ ਹਿੱਸੇ ਵਿੱਚ ਗਾਇਆ ਜਾਂਦਾ ਹੈ, ਯਾਨੀ ਸਵੇਰੇ 9 ਤੋਂ ਦੁਪਹਿਰ 12 ਵਜੇ ਤੱਕ। ਇਸ ਦਾ ਗਾਉਣ ਦਾ ਮੌਸਮ ਮੀਂਹ ਵਾਲਾ ਹੁੰਦਾ ਹੈ, ਵਰਾ, ਯਾਨੀ ਜੁਲਾਈ, ਅਗਸਤ ਦੇ ਦੌਰਾਨ। ਗੁਰੂ ਗ੍ਰੰਥ ਸਾਹਿਬ ਵਿੱਚ ਇਹਦਾ ਬਾਣੀ Ang 1197 ਤੋਂ 1253, 57 ਪੰਨੇ ਵਿੱਚ ਮਿਲਦਾ ਹੈ।
ਇਸ ਰਾਗ ਵਿੱਚ ਗੁਰੂ ਸਾਹਿਬਾਂ ਅਤੇ ਭਗਤ ਜੀ ਨੇ ਬਾਣੀ ਆਪਣੇ ਪਾਵਨ ਪਵਿੱਤਰ ਮੁਖ ਤੋਂ ਉਚਾਰਨ ਕੀਤੀ ਹੈ। ਗੁਰੂ ਸਾਹਿਬਾਂ ਜੀ ਦੇ ਨਾਮ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ। ਭਗਤ ਸਾਹਿਬਾਂ ਜੀ ਦੇ ਨਾਮ ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਭਗਤ ਪਰਮਾਨੰਦ ਜੀ, ਭਗਤ ਸੂਰਦਾਸ ਜੀ।
ਆਇਓ ਸੁਨਨ ਪੜਨ ਕਉ ਬਾਣੀ।
ਪ੍ਰਾਣੀ ਗੁਰਾਂ ਦੀ ਬਾਣੀ ਸਰਵਣ ਅਤੇ ਉਚਾਰਨ ਕਰਨ ਨਹੀਂ ਆਇਆ ਹੈ। ਬਾਣੀ ਦਾ ਮਤਲਬ ਹੈ ਪ੍ਰਭੂ ਦੀ ਸਿਫਤ ਸਾਲਾਹ ਦੀ ਬਾਣੀ। ਕਉ ਦਾ ਮਤਲਬ ਹੈ ਦੇ। ਜਗਤ ਵਿੱਚ ਜੀਵ ਪਰਮਾਤਮਾ ਦੀ ਸਿਫਤ ਸਲਾਹ, ਮਹਿਮਾ ਸੁਣਨ ਪੜਨ ਵਾਸਤੇ ਆਇਆ ਹੈ। ਇਹੀ ਹੈ ਇਸ ਦਾ ਅਸਲ ਜਨਮ ਮਨੋਰਥ।
ਨਾਮ ਵਿਸਾਰ ਲੱਗੈ ਅਨ ਲਾਲਚ ਬਿਰਥਾ ਜਨਮ ਪਰਾਣੀ। ਰਹਾਉ।
ਨਾਮ ਨੂੰ ਭੁਲਾ ਤੂੰ ਆਪਣੇ ਆਪ ਨੂੰ ਹੋਰਨਾਂ ਖਾਹਿਸ਼ਾਂ ਨਾਲ ਜੋੜਦਾ ਹੈ। ਵਿਅਰਥ ਹੈ ਤੇਰਾ ਜੀਵਨ ਹੇ ਫਾਨੀ ਬੰਦੇ। ਠਹਿਰਾ। ਵਿਸਾਰ ਦਾ ਮਤਲਬ ਹੈ ਭੁਲਾ ਕੇ। ਲਗੇ ਦਾ ਮਤਲਬ ਹੈ ਜਿਹੜੇ ਲੱਗਦੇ ਹਨ, ਬਹੁਵਚਨ। ਅਨ ਲਾਲਚ ਦਾ ਮਤਲਬ ਹੈ ਹੋਰ ਲਾਲਚ ਵਿੱਚ, ਦਾ ਮਤਲਬ ਹੈ ਹੋਰ। ਜਨਮੁ ਪ੍ਰਾਣੀ ਦਾ ਮਤਲਬ ਹੈ ਉਹਨਾਂ ਪ੍ਰਾਣੀਆਂ ਦਾ ਜਨਮ। ਪਰ ਜਿਹੜੇ ਪ੍ਰਾਣੀ ਪਰਮਾਤਮਾ ਦਾ ਨਾਮ ਭੁਲਾ ਕੇ ਹੋਰ ਲਾਲਚ ਵਿੱਚ ਲੱਗੇ ਰਹਿੰਦੇ ਹਨ, ਉਹਨਾਂ ਦਾ ਮਨੁੱਖ ਜਨਮ ਵਿਅਰਥ ਚਲਾ ਜਾਂਦਾ ਹੈ।
ਸਮਝ ਅਚੇਤ ਚੇਤ ਮਨ ਮੇਰੇ ਕਥੀ ਸੰਤਨ ਅਕਥ ਕਹਾਣੀ।
ਹੇ ਮੇਰੀ ਗਾਫਲ ਗਿਆਨਹੀਨ ਜਿੰਦੜੀਏ, ਤੂੰ ਆਪਣੇ ਆਪ ਨੂੰ ਸੁਧਾਰ ਅਤੇ ਆਪਣੇ ਸੁਆਮੀ ਦਾ ਸਿਮਰਨ ਕਰ। ਸਾਧੂ ਕੇਵਲ ਅਕੈ ਸੁਆਮੀ ਦੀ ਕਥਾ ਵਾਰਤਾ ਦਾ ਹੀ ਉਚਾਰਨ ਕਰਦੇ ਹਨ।
ਅਚੇਤ ਮਨ ਦਾ ਮਤਲਬ ਹੈ ਹੇ ਗਾਫਿਲ ਮਨ, ਗਿਆਨਹੀਨ। ਕਥੀ ਦਾ ਮਤਲਬ ਹੈ ਬਿਆਨ ਕੀਤੀ ਹੈ। ਸੰਤਨ ਦਾ ਮਤਲਬ ਹੈ ਸੰਤਾਂ ਨੇ। ਅਕਥ ਕਹਾਣੀ ਦਾ ਮਤਲਬ ਹੈ ਅਕਥ ਪ੍ਰਭੂ ਦੀ ਸਿਫਤ ਸਾਲਾਹ। ਅਕਥ ਦਾ ਮਤਲਬ ਹੈ ਅਕਥ, ਜਿਸ ਦਾ ਸਰੂਪ ਬਿਆਨ ਨਾ ਕੀਤਾ ਜਾ ਸਕੇ। ਹੇ ਮੇਰੇ ਗਾਫਲ, ਗਿਆਨਹੀਨ ਮਨ, ਹੋਸ਼ ਕਰ, ਅਕਥ ਪ੍ਰਭੂ ਦੀ ਜਿਹੜੀ ਸਿਫਤ ਸਲਾਹ, ਮਹਿਮਾ ਸੰਤ ਪੁਰਖਾਂ ਨੇ ਦੱਸੀ ਹੈ, ਉਸ ਨੂੰ ਚੇਤੇ ਕਰਿਆ ਕਰ।
ਲਾਭ ਲਹਿਓ ਹਰਿ ਹਿਰਦੈ ਅਰਾਧੋ ਛੁਟਕੈ ਆਵਣ ਜਾਣੀ।
ਤੂੰ ਆਪਣੇ ਹਿਰਦੇ ਅੰਦਰ ਆਪਣੇ ਵਾਹਿਗੁਰੂ ਨੂੰ ਯਾਦ ਕਰਨ ਦਾ ਨਫਾ, ਲਾਭ ਇਕੱਤਰ ਕਰ। ਇਸ ਤਰ੍ਹਾਂ ਤੇਰੇ ਆਉਣੇ ਅਤੇ ਜਾਣੇ ਮੁੱਕ ਜਾਣਗੇ। ਹਿਰਦੈ ਦਾ ਮਤਲਬ ਹੈ ਹਿਰਦੇ ਵਿੱਚ। ਛੁਟਕੈ ਦਾ ਮਤਲਬ ਹੈ ਮੁੱਕ ਜਾਂਦੀ ਹੈ। ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਓ, ਇਹ ਲਾਭ ਖਟੋ। ਇਸ ਖੱਟੀ ਨਾਲ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ।
ਉਦਮ ਸ਼ਕਤ ਸਿਆਣਪ ਤੁਮਰੀ ਦੇਹ ਤਾਂ ਨਾਮ ਵਖਾਣੀ।
ਉਪਰਾਲਾ, ਤਾਕਤ ਅਤੇ ਦਾਨਾਈ ਤੇਰੀਆਂ ਹਨ। ਹੇ ਸਾਈਂ, ਜੇਕਰ ਤੂੰ ਮੈਨੂੰ ਇਹਨਾਂ ਨੂੰ ਬਖਸ਼ੇ, ਕੇਵਲ ਤਾਂ ਹੀ ਮੈਂ ਤੇਰੇ ਨਾਮ ਨੂੰ ਉਚਾਰ ਸਕਦਾ ਹਾਂ। ਸਕਤ ਦਾ ਮਤਲਬ ਹੈ ਸ਼ਕਤੀ, ਤਾਕਤ। ਦੇਹ ਦਾ ਮਤਲਬ ਹੈ ਜੇ ਤੂੰ ਦੇਵੇ। ਤਾਂ ਦਾ ਮਤਲਬ ਹੈ ਤਾਂ। ਵਖਾਣੀ ਦਾ ਮਤਲਬ ਹੈ ਵਖਾਣੀ, ਮੈਂ ਉਚਾਰਾਂ। ਹੇ ਪ੍ਰਭੂ, ਤੇਰਾ ਹੀ ਦਿੱਤਾ ਉਦਮ, ਤੇਰੀ ਹੀ ਦਿੱਤੀ ਸ਼ਕਤੀ ਤੇ ਸਿਆਣਪ ਅਸੀਂ ਜੀਵ ਵਰਤ ਸਕਦੇ ਹਾਂ। ਜੇ ਤੂੰ ਉਦਮ, ਸ਼ਕਤੀ, ਸਿਆਣਪ ਦੇਵੇ ਤਾਂ ਹੀ ਮੈਂ ਨਾਮ ਜਪ ਸਕਦਾ ਹਾਂ।
ਸੇਈ ਭਗਤ ਭਗਤ ਸੇ ਲਾਗੇ ਨਾਨਕ ਜੋ ਪ੍ਰਭ ਭਾਣੀ।
ਨਾਨਕ, ਕੇਵਲ ਉਹ ਹੀ ਅਨੁਰਾਗੀ ਹਨ ਅਤੇ ਕੇਵਲ ਉਹ ਹੀ ਤੇਰੀ ਪ੍ਰੇਮਮਈ ਸੇਵਾ ਨਾਲ ਜੁੜਦੇ ਹਨ ਜੋ ਤੈਨੂੰ ਚੰਗੇ ਲੱਗਦੇ ਹਨ, ਹੇ ਸੁਆਮੀ। ਸੇਈ ਦਾ ਮਤਲਬ ਹੈ ਉਹ ਹੀ, ਬਹੁਵਚਨ। ਪ੍ਰਭ ਭਾਣੀ ਦਾ ਮਤਲਬ ਹੈ ਪ੍ਰਭ ਨੂੰ ਪਾ ਗਏ। ਹੇ ਨਾਨਕ, ਉਹੀ ਮਨੁੱਖ ਭਗਤ ਬਣ ਸਕਦੇ ਹਨ, ਉਹੀ ਪਰਮਾਤਮਾ ਦੀ ਭਗਤੀ ਵਿੱਚ ਲੱਗ ਸਕਦੇ ਹਨ ਜਿਹੜੇ ਪ੍ਰਭੂ ਨੂੰ ਪਸੰਦ ਆ ਜਾਂਦੇ ਹਨ। ਸ਼ਬਦ ਦਾ ਉਚਾਰਨ ਕਰਦੇ ਹੋਏ ਦਾਸ ਕੋਲੋਂ ਅਨੇਕਾਂ ਪ੍ਰਕਾਰ ਦੀ ਗਲਤੀਆਂ ਹੋ ਗਈਆਂ ਹੋਗੀ। ਗੁਰੂ ਸਾਹਿਬ ਬਖਸ਼ਣਹਾਰ ਹਨ। ਅੱਗੇ ਵਾਸਤੇ ਗੁਰੂ ਸਾਹਿਬ ਸਮਰੱਥਾ ਬਖਸ਼ਣੀ ਜੀ। ਹੁਣ ਜੀ ਆਪ ਪਾਵਨ ਪਵਿੱਤਰ ਸ਼ਬਦ ਸੁਣ ਕੇ Gurbani Kitran ਦਾ ਲਾਹਾ ਪ੍ਰਾਪਤ ਕਰੋ ਜੀ।
ਸੁਨਨ ਪੜਨ ਕਉ ਬਾਣੀ।
ਆਇਓ ਸੁਨਨ ਪੜਨ ਕੋ ਬਾਣੀ, ਆਇਓ ਸੁਨਨ ਪੜਨ ਕੋ ਬਾਣੀ। ਨਾਮ ਵਿਸਾਰ ਲਗੈ ਅਨ ਲਾਲਚ, ਨਾਮ ਵਿਸਾਰ ਲਗੈ ਅਨ ਲਾਲਚ, ਬਿਰਥਾ ਜਨਮ ਪਰਾਣੀ। ਬਿਰਥਾ ਜਨਮ ਪਰਾਣੀ। ਆਇਓ ਸੁਨਨ ਪੜਨ ਕੋ ਬਾਣੀ, ਆਇਓ ਸੁਨਨ ਪੜਨ ਕੋ ਬਾਣੀ, ਆਇਓ ਸੁਨਨ ਪੜਨ ਕੋ ਬਾਣੀ। ਆਇਓ ਸੁਣਨ ਪੜਨ ਕੋ ਬਾਣੀ, ਆਇਓ ਆਇਓ ਸੁਣਨ ਪੜਨ ਕੋ ਬਾਣੀ, ਬਾਣੀ ਸੁਣਨ ਪੜਨ ਕੋ ਬਾਣੀ, ਸੁਣਨ ਪੜਨ ਕੋ ਬਾਣੀ। ਆਇਓ ਸੁਣਨ ਪੜਨ ਕੋ ਬਾਣੀ। ਸਮਝ ਅਚੇਤ ਚੇਤ ਮਨ ਮੇਰੇ, ਸਮਝ ਅਚੇਤ ਚੇਤ ਮਨ ਮੇਰੇ,
ਕਥ ਸੰਤਨ ਅਕਥ
ਕਹਾਣੀ।
ਕਥੀ ਸੰਤਨ ਅਕਥ ਕਹਾਣੀ। ਲਾਭ ਲਹੋ ਹਰ ਹਿਰਦੈ ਅਰਾਧੋ, ਲਾਭ ਲਹੋ ਹਰ ਹਿਰਦੈ ਅਰਾਧੋ, ਛੁਟਕੈ ਆਵਣ ਜਾਣੀ ਜਾਣੀ। ਲਾਭ ਲਹੋ ਹਰ ਹਿਰਦੈ ਅਰਾਧੋ, ਲਾਭ ਲਹੋ ਹਰ ਹਿਰਦੈ ਅਰਾਧੋ, ਛੁਟਕੈ ਆਵਣ ਜਾਣੀ। ਛੁਟਕੈ ਆਵਣ ਜਾਣੀ। ਆਇਓ ਸੁਨਨ ਪੜਨ ਕੋ ਬਾਣੀ, ਆਇਓ ਸੁਨਨ ਪੜਨ ਕੋ ਬਾਣੀ, ਆਇਓ ਸੁਨਨ ਪੜਨ ਕੋ ਬਾਣੀ। ਉਦਮ ਸਕਤ ਸਿਆਣਪ ਤੁਮਰੀ,
ਉਦਮ ਸਕਤ ਸਿਆਣਪ ਤੁਮਰੀ, ਦੇਤਾ ਨਾਮ ਵਖਾਨੀ, ਦੇਤਾ ਨਾਮ ਵਖਾਣੀ ਵਖਾਣੀ।
ਉਦਮ ਸਕਤ ਸਿਆਣਪ ਤੁਮਰੀ, ਉਦਮ ਸਕਤ ਸਿਆਣਪ ਤੁਮਰੀ, ਦੇਤਾ ਨਾਮ ਵਖਾਣੀ।
ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਸੇਈ ਭਗਤ ਭਗਤ ਸੇ ਲਾਗੇ। ਨਾਨਕ ਜੋ ਪ੍ਰਭ ਭਾਣੀ। ਹਾਂ ਸੇਈ ਭਗਤ ਭਗਤ ਸੇ ਲਾਗੇ, ਸੇਈ ਭਗਤ ਭਗਤ ਸੇ ਲਾਗੇ। ਨਾਨਕ ਜੋ ਪ੍ਰਭ ਭਾਣੀ। ਨਾਨਕ ਜੋ ਪ੍ਰਭ ਭਾਣੀ। ਆਇਓ ਸੁਨਨ ਪੜਨ ਕੋ ਬਾਣੀ, ਆਇਓ ਸੁਨਨ ਪੜਨ ਕੋ ਬਾਣੀ, ਸੁਨਨ ਪੜਨ ਕੋ ਬਾਣੀ, ਸੁਨਨ ਪੜਨ ਕੋ
ਆਇਓ ਆਇਓ ਬਾਣੀ, ਆਇਓ
ਸੁਨਨ ਪੜਨ ਕੋ ਬਾਣੀ, ਆਇਓ
ਸੁਨਨ ਪੜਨ ਕੋ
ਬਾਣੀ। ਸੁਨਨ ਪੜਨ ਕੋ ਬਾਣੀ, ਆਇਓ ਸੁਨਨ ਪੜਨ ਕੋ ਬਾਣੀ, ਆਇਓ ਸੁਨਨ ਪੜਨ, ਸੁਨਨ ਪੜਨ, ਆਇਓ ਸੁਨਨ ਪੜਨ ਕੋ ਬਾਣੀ, ਬਾਣੀ।
ਆਇਓ